ਚਲੋ ਜੀ, ਬਾਬੇ ਦੀ ਹੱਟੀ ਜਲੰਧਰ ਸ਼ਹਿਰ 'ਚ ਖੁੱਲ ਚੁੱਕੀ ਹੈ, ਜਿੱਥੇ ਤੁਸੀਂ ਦੇਖੋ ਹਜ਼ਾਰਾਂ ਹੀ ਲੋਕਾਂ ਦਾ ਬਹੁਤ ਵੱਡਾ ਇਕੱਠ ਆ। ਵੱਡੇ ਵੱਡੇ ਹੋਲਸੇਲ ਲੁਧਿਆਣੇ ਦੇ, ਜਲੰਧਰ ਦੇ, ਸੂਰਤ ਦੇ ਕਹਿੰਦੇ ਬਾਬਾ ਮਰ ਗਿਆ, ਬਾਬਾ ਭੱਜ ਗਿਆ, ਬਾਬੇ ਦੇ ਪੱਲੇ ਕੱਖ ਨਹੀਂ, ਵੀ ਇਹ ਇਹ ਤਾਂ ਬਸ ਖਲਾਰੇ ਪਾਉਂਦਾ।
ਭਾਜੀ ਮੋਟੀ ਜੀ ਗੱਲ ਦੱਸ ਦਿੰਦਾ ਵੀ ਪੱਚੀ ਪੰਜਾਹ ਰੁਪਏ ਲੋਕਾਂ ਦਾ ਫਾਇਦਾ ਕੀਤਾ, ਪੱਚੀ ਰੁਪਏ ਸੂਟ ਦਿੱਤਾ, ਪੰਜਾਹ ਰੁਪਏ ਸੂਟ ਦਿੱਤਾ। ਤੇ ਕਈ ਹੋਲਸੇਲਰਾਂ ਨੇ ਕੱਲ ਵੀ ਬਾਰਾਂ ਤਰੀਕ ਨੂੰ ਵੀ ਸੂਰਤ ਫੋਨ ਕੀਤਾ ਵੀ ਬਾਬਾ ਮਰ ਗਿਆ, ਬਾਬਾ ਭੱਜ ਗਿਆ। ਆਪਾਂ ਸ਼ੋਰੂਮ ਭੈਣਾਂ ਭਰਾਵਾਂ ਦੀ ਸਪੋਰਟ ਨਾਲ ਖੋਲ ਕੇ ਨਾ, ਜਿਹੜੇ ਮਾਰਦੇ ਨਾ ਚੀਕਾਂ, ਉਹਨਾਂ ਦੀ ਹਿੱਕ ਤੇ ਬਾਲਦਾ ਦੀਵਾ।
ਸਵਾਲ ਤਾਂ ਇਹ ਆ, ਤੁਸੀਂ ਹੋਲਸੇਲਰ ਮਾੜਾ ਬੋਲਦੇ ਆ, ਟਰੱਕ ਭਰ ਭਰ ਕੇ ਮਾਲ ਲਈ ਆਉਂਦਾ ਕਿੱਥੋਂ ਆ?
ਠੀਕ ਆ ਜੀ, ਤੇ ਦੀਵਾ ਇਹ ਇਹ ਦੀਵਾ ਬਾਲਣ ਦਾ ਸਾਰਾ ਯੋਗਦਾਨ ਮੇਰੇ ਭਰਾ ਦੀ ਸਪੋਰਟ, ਇਹ ਸਾਡੇ ਭਾਜੀ ਨੇ ਸਾਡਾ welcome ਆਨੰਦ ਛਾਂਡਰੀਆ ਜੀ, ਇਹਨਾਂ ਦੀ ਕਿਰਪਾ ਨਾਲ ਬੱਲੇ ਦੀਵੇ, ਕਿਉਂਕਿ ਕਰਨਾ ਭੈਣਾਂ ਭਰਾਵਾਂ ਦਾ ਫਾਇਦਾ ਤੇ ਇਹਨਾਂ ਨੇ ਪੈਸਾ ਨਹੀਂ ਕਮਾਉਣਾ।
ਬਾਈ ਜੀ, ਸਾਰੇ ਤਾਂ ਹੋਲਸੇਲਰ ਮਾੜਾ ਬੋਲਦੇ, ਤੁਸੀਂ ਟਰੱਕ ਭਰ ਭਰ ਕੇ ਦੇਈ ਜਾਂਦੇ ਹੋ ਕੱਪੜੇ ਦਾ ਉਹ ਵੀ।
ਦੇਖੋ, ਮੈਨੂੰ ਦੋ ਲਾਈਨਾਂ ਯਾਦ ਆ ਰਹੀਆਂ ਨੇ, ਮੈਂ ਬਾਬਾ ਜੀ ਲਈ ਕਹੂੰਗਾ कि परिंदों को मिलेंगी मंजिलें, ये फैले हुए उनके पंख बोलते हैं, वो लोग खामोश ही रहते हैं अक्सर जमाने में जिनके हुनर बोलते हैं। ਨੀਤ ਤੇ ਨੀਤੀ ਇਸ ਬੰਦੇ ਦੀ ਇੰਨੀ ਕੁ ਜ਼ਬਰਦਸਤ ਆ, ਘੱਟੋ ਘੱਟ ਤਿੰਨ ਤੋਂ ਚਾਰ ਹਜ਼ਾਰ ਤੁਸੀਂ ਦੇਖਿਆ ਹੋਣਾ ਇੱਥੇ ਮਾਵਾਂ ਭੈਣਾਂ ਨੇ ਆ ਕੇ ਦੂਰੋਂ ਦੂਰੋਂ ਸਪੋਰਟ ਕੀਤੀ ਆ। ਬਾਬੇ ਨੇ ਇਤਿਹਾਸ ਲਿਖਤਾ, ਸ਼ੁਰੂਆਤ ਕਰਤੀ। ਜੋ ਲੋਕ ਗੱਲਾਂ ਕਰਦੇ ਆ ਨਾ, ਉਹ ਦਰਵਾਜ਼ੇ ਤੇ ਲਾਈਨ ਲਾ ਕੇ ਖੜੇ ਹੋਣਗੇ ਵੀ ਸਾਨੂੰ ਪਤਾ ਸੀ ਵੀ ਬਾਬਾ ਤਰੱਕੀ ਕਰੂਗਾ, ਬਾਬਾ ਅੱਗੇ ਵਧੂਗਾ। ਬਾਬੇ ਦੀ ਨੀਅਤ ਤੇ ਨੀਤੀ ਦੋਨੇ ਹੀ ਸਾਫ਼ ਨੇ। ਦੇਖੋ, ਕੋਈ ਵੀ ਬੰਦਾ ਦੂਰੋਂ ਦੂਰੋਂ ਚੱਲ ਕੇ ਆ ਰਿਹਾ, ਕੋਈ ਇਹ ਨਹੀਂ ਹੈਗਾ ਤੁਸੀਂ ਆ ਦੇਖ ਰਹੇ ਹੋ ਵੀ ਇਹ ਲੋਕਾਂ ਨੂੰ ਕੋਈ ਇਦਾਂ ਨਹੀਂ ਹੈਗਾ ਵੀ ਕਿਤੇ ਕਿਸੇ ਨੂੰ ਬੁਲਾਇਆ ਫੋਨ ਕਰਕੇ। ਸਵੇਰੇ ਸੱਤ ਵਜੇ ਤੋਂ ਇੱਥੇ ਪੈਰ ਰੱਖਣ ਦੀ ਜਗ੍ਹਾ ਨਹੀਂ ਸੀ, ਹਜ਼ਾਰਾਂ ਹੀ ਮਾਵਾਂ ਭੈਣਾਂ ਨੇ ਸਪੋਰਟ ਕੀਤੀ ਆ, ਸਾਥ ਦਿੱਤਾ। ਅੱਗੇ ਵੀ ਉਹ ਕਹਿੰਦੇ ਵੀ ਤੁਹਾਡੇ ਨਾਲ ਨੇ, ਤੁਸੀਂ ਕੰਮ ਕਰੋ। ਦੇਖੋ, ਬਾਬਾ ਜੀ ਨੇ ਫਾਇਦਾ ਕੀਤਾ ਲੋਕਾਂ ਦਾ, ਵਧੀਆ ਕੱਪੜਾ ਦੇ ਰਹੇ ਨੇ, ਵਧੀਆ ਨੀਅਤ ਵਧੀਆ ਨੀਤੀ ਨਾਲ ਕੰਮ ਕਰ ਰਹੇ ਆ। ਮੈਂ ਇੱਕ ਗੱਲ ਦੱਸਦਾ ਵੀ ਇੱਥੇ ਉਹ ਕੰਮ ਹੋਊਗਾ ਕਿ ਇੱਕ ਇਤਿਹਾਸ ਬਣਾਉਣਗੇ ਤੇ ਸ਼ੁਰੂਆਤ ਹੋ ਗਈ ਆ, ਠੀਕ ਆ ਨਾ। ਤੇ ਮੈਂ ਸਾਡਾ ਭਰਾ ਵਾ, ਨਾਲ ਖੜੇ ਆ ਠੋਕ ਕੇ ਵੀ।
ਇਹ ਸੂਰਤ ਦੇ ਕਿੰਗ ਵੀ ਆ, ਲੁਧਿਆਣੇ ਦੇ ਕਿੰਗ ਵੀ ਆ। ਦੋਨਾਂ ਭਰਾਵਾਂ ਨੇ ਬਾਹਰ ਤਿੰਨ ਟਰੱਕ ਭਰ ਕੇ ਖੜੇ ਕੀਤੇ ਆ ਕੱਪੜੇ ਦੇ। ਇੱਕ ਘੰਟੇ ਦੇ ਵਿੱਚ ਦੁਕਾਨ ਲੱਦ ਦੇਣੀ ਆ। ਪਰ ਸਮਝ ਨਹੀਂ ਆਉਂਦੀ, ਜਿਹੜਾ ਹੋਲਸੇਲਰ ਸਾਢੇ ਤਿੰਨ ਸੌ ਦਾ ਸੂਟ ਦਿੰਦਾ, ਉਹ ਕਹਿੰਦਾ ਦੇਣਾ ਵੀ ਸੈੱਟ ਵੇ ਸੈੱਟ ਆ। ਇਹ ਦੇਈ ਵੀ ਸਿੰਗਲ ਸਿੰਗਲ ਜਾਂਦੇ ਆ, ਸਾਢੇ ਤਿੰਨ ਸੌ ਦਾ ਸੂਟ ਦੋ ਸੌ ਹੀ ਦੇਈ ਜਾਂਦੇ ਆ। ਐਡਾ ਫਰਕ ਕਿੱਦਾਂ ਕੱਢੀ ਜਾਂਦੇ ਹੋ?
ਇਹ ਦੇਖੋ, ਹਰ ਬੰਦਾ ਨਾ ਕੰਮ ਕਰਦਾ, ਹਰ ਬੰਦੇ ਦੀ ਇੱਕ ਸੋਚ ਹੁੰਦੀ ਆ, ਠੀਕ ਆ ਨਾ। ਅਸੀਂ ਧਾਗਾ ਲੈ ਕੇ ਕੱਪੜਾ ਬਣਾ ਕੇ ਉਸ ਤੋਂ ਬਾਅਦ ਆਪਣੀ ਡਿਜ਼ਾਈਨਿੰਗ ਕਰਕੇ ਕੰਮ ਕਰ ਰਹੇ ਹਾਂ। ਬਹੁਤ ਹੀ ਜੈਨੂਅਨ ਮਾਰਜਨ। ਦੇਖੋ, ਕੋਈ ਵੀ ਬੰਦਾ ਇਹ ਨਹੀਂ ਹੈਗਾ ਵੀ ਆਪਾਂ ਕਹਿ ਦਈਏ ਵੀ ਮਤਲਬ ਕੋਈ ਸੇਵਾ ਹੀ ਕਰ ਰਿਹਾ। ਬਹੁਤ ਹੀ ਜੈਨੂਅਨ ਮਾਰਜਨ ਨਾਲ ਬਾਬਾ ਜੀ ਕੰਮ ਕਰ ਰਿਹਾ ਆ। ਲੋਕਾਂ ਦਾ ਰਸ਼ ਉਸੇ ਜੈਨੂਅਨ ਮਾਰਜਨ ਕਰਕੇ ਆ ਵੀ ਇਹਨਾਂ ਨੇ ਰੇਟ ਬਹੁਤ ਵਧੀਆ ਰੱਖੇ ਹੋਏ ਨੇ, ਚੀਜ਼ਾਂ ਬੜੀਆਂ ਵਧੀਆ ਦੇ ਰਹੇ ਨੇ, ਕਮਾਈ ਆਪਣੀ ਆ ਜਿਹੜੀ ਉਹ ਬਹੁਤ ਮਤਲਬ ਬਿਲਕੁਲ ਮਿਨੀਮਮ ਰੱਖੀ ਹੋਈ ਆ ਵੀ ਲੋਕਾਂ ਦਾ ਫਾਇਦਾ ਕਰਨਾ। ਅੱਜ ਇੰਨਾ ਇਕੱਠ ਤੁਸੀਂ ਉਸੇ ਕਰਕੇ ਦੇਖ ਰਹੇ ਹੋ ਤੇ ਅੱਗੇ ਵੀ ਇਹ ਵਧੂਗਾ, ਘਟੂਗਾ।
ਲੁਧਿਆਣਾ, ਜਲੰਧਰ, ਅੰਮ੍ਰਿਤਸਰ ਸੈੱਟ ਹੋਈ ਦਿੰਦਾ, ਮੈਂ ਕੱਲਾ ਕੱਲਾ ਸੂਟ ਦਾਂਗਾ। ਇੱਕ ਇੱਕ ਸੂਟ ਵਿਕਣ ਦੀ ਗਾਰੰਟੀ ਹੋਊਗੀ, ਪੈਸੇ ਤੁਸੀਂ ਕਮਾਓਗੇ, ਫੁੱਲ ਸਪੋਰਟ ਕਰਾਂਗੇ। ਦਸ ਵਾਰੀ ਜਿਹਨਾਂ ਨੇ ਕੱਪੜਾ ਲੈਣਾ, ਖੁੱਲਾ ਟਾਈਮ ਕੱਢ ਗਿਆ ਉਹ ਸਵੇਰੇ ਨੌ ਵਜੇ ਤੋਂ ਲੈ ਕੇ ਜਲੰਧਰ ਬੱਸ ਅੱਡੇ ਦੇ ਸਾਹਮਣੇ ਸ਼ਾਮੀ ਨੌ ਵਜੇ ਤੱਕ ਦੁਕਾਨ ਓਪਨ ਹੈ, ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਇਦਾਂ ਹੀ ਪਿਆਰ ਦਿਓ, ਇਦਾਂ ਹੀ ਸਪੋਰਟ ਕਰੋ। ਕੱਲ ਬਾ ਕਮਾਲ ਸਵੇਰੇ ਦੋ ਹਜ਼ਾਰ ਪੱਚੀ ਸੌ ਦੇ ਸੂਟ, ਤਿੰਨ ਹਜ਼ਾਰ ਵਾਲੇ ਸੂਟ ਕੱਲ ਦਿਨ ਵੀਰਵਾਰ ਤੇ ਤਰੀਕ ਚੌਦਾਂ ਤੇ ਭਾਜੀ ਦੇਣ ਜਾ ਰਹੇ ਆਪਾਂ ਪੰਜ ਸੌ ਰੁਪਏ ਨੈਚੁਰਲ ਕਰੇਪ ਦੇ ਸੂਟ। ਜਿਨ੍ਹਾਂ ਨੇ ਵਿਆਹ ਸ਼ਾਦੀ ਲਈ ਕੱਪੜਾ ਲੈਣਾ, ਲੈ ਕੇ ਪਹਿਲੇ ਹੀ ਰੱਖ ਲਓ, ਇਹ ਮੌਕਾ ਦੁਬਾਰਾ ਨਹੀਂ ਆਉਣਾ।
ਚਾਹੇ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਚਾਹੇ ਤੁਸੀਂ ਰੀਸੇਲਰ ਹੋ, ਚਾਹੇ ਦੁਕਾਨਦਾਰ ਹੋ, ਚਾਹੇ ਵਿਆਹ ਸ਼ਾਦੀ ਦਾ ਕੱਪੜਾ, ਛੇਤੀ ਆ ਜਾਓ। ਅੱਜ ਤੇਰਾਂ ਅਗਸਤ ਆ, ਤੇਰਾਂ ਅਗਸਤ ਤੋਂ ਲੈ ਕੇ ਪੂਰਾ ਸੀਜ਼ਨ ਇਦਾਂ ਹੀ ਫਾਇਦੇ ਕਰਾਂਗੇ। ਸੌ ਰੁਪਇਆ ਸੂਟ ਦਵਾਂਗੇ, ਡੇਢ ਸੌ ਦਵਾਂਗੇ, ਪੰਜ ਸੌ ਦਵਾਂਗੇ।
ਤੁਸੀਂ ਬੈਠੋ, ਮੈਂ ਛੱਡ ਕੇ ਆਇਆ।
ਜਿਹੜੇ ਦਸ ਦਸ ਹਜ਼ਾਰ ਵਾਲੇ ਸੂਟ ਆ, ਉਹ ਤੁਹਾਨੂੰ ਅਸੀਂ ਪੈਂਤੀ ਸੌ, ਚਾਰ ਹਜ਼ਾਰ ਚ ਦੇ ਦਿਆਂਗੇ। ਆਹ ਤੁਸੀਂ ਚੈੱਕ ਕਰ ਲਓ, ਬਹੁਤ ਵੱਡਾ ਇਕੱਠ ਹੈ ਜਿੱਥੇ ਤੁਹਾਡੇ ਫਾਇਦੇ ਹੋਣੇ ਆ। ਨਵਾਂ ਕੰਮ ਸ਼ੁਰੂ ਕਰਨ ਵਾਲਿਆਂ ਨੂੰ ਸਿਰਫ ਪੰਜ ਹਜ਼ਾਰ ਰੁਪਏ 'ਚ ਨਵਾਂ ਕੰਮ ਸ਼ੁਰੂ ਕਰਾ ਦਿਆਂਗੇ। ਜਿਹੜਾ ਲੱਖ ਰੁਪਏ ਦਾ ਕੱਪੜਾ ਆ, ਉਹ ਤੁਹਾਨੂੰ ਅਸੀਂ ਤੀਹ ਪੈਂਤੀ ਹਜ਼ਾਰ 'ਚ ਦੇ ਦਿਆਂਗੇ। ਸਵੇਰ ਤੋਂ ਸ਼ਾਮ ਤੱਕ ਇਦਾਂ ਹੀ ਇਕੱਠ ਆ। ਉਧਰ ਖਾਨੇ ਦਿਖਾ ਦਿਓ। ਦੇਖੋ, ਇੱਕ ਘੰਟੇ ਦੇ ਵਿੱਚ ਸਾਰੀ ਦੁਕਾਨ ਖਾਲੀ ਕਰਤੀ ਤੇ ਲੋਕਾਂ ਦੇ ਇੰਨੇ ਵੱਡੇ ਫਾਇਦੇ ਹੋਏ ਆ। ਲੋਕ ਪੰਜਾਬ ਤੋਂ ਤਾਂ ਆਏ ਸੀ, ਹਰਿਆਣੇ ਤੋਂ ਆ ਗਏ, ਹਿਮਾਚਲ ਤੋਂ ਆ ਗਏ, ਰਾਜਸਥਾਨ ਤੋਂ ਆ ਗਏ, ਦਿੱਲੀ ਤੋਂ ਆ ਗਏ, ਹਜੇ ਆਈ ਜਾਂਦੇ ਆ। ਤੁਸੀਂ ਵੀ ਆ ਜਾਓ, ਹੋਰ ਕਿਤੇ ਜਾਣ ਦੀ ਲੋੜ ਨਹੀਂ। ਬਾਬੇ ਦੀ ਹੱਟੀ, ਆਪੋਜ਼ਿਟ Bus Stand Jalandhar, ਜਿੱਥੇ ਵੱਡੇ ਫਾਇਦੇ ਕਰਕੇ ਭੇਜਾਂਗੇ।